ਸਹੀ ਕਰ ਇੱਕ ਤਾਂ ਪਾਣੀ ਪਿੱਛੋਂ ਜ਼ਿਆਦਾ ਆ ਗਿਆ ਹਰਿਆਣੇ ਵਾਲਿਆਂ ਨੇ ਪ੍ਰੈਸ਼ਰ ਤੇ ਪਾਇਆ ਹੀ ਹੋਇਆ। ਹੁਣ ਆਪਾਂ ਤਾਰ ਕੇ ਪਾਣੀ ਅੱਗੇ ਅੱਠ ਹਜ਼ਾਰ ਤੋਂ ਉੱਪਰ ਪਾਣੀ ਜਿਹੜਾ ਤੁਸੀਂ ਨਹਿਰ ਚਲਾ ਕੇ ਪਰ ਇਹ ਹਾਂ, ਬਾਕੀ ਜੇ ਸਰ ਹੈਡੋਂ ਤੋਂ ਥੋੜ੍ਹੇ ਘੱਟ ਗਏ ਚੌਦਾਂ ਸੌ ਕਿਊਸਿਕ ਪਰ ਆਵਰ ਤੇ ਗਿਆਰਾਂ ਹਜ਼ਾਰ ਹੋ ਗਈ ਸੀ ਤੋਂ ਪਹਿਲਾਂ ਹੈਡ।
ਬਣਾ ਬਣਾ ਫਟਾਫਟ।
ਆਪਾਂ ਅੱਠ ਹਜ਼ਾਰ ਗਏ ਸੀ ਵੀ ਅੱਠ ਹਜ਼ਾਰ ਤੋਂ ਉੱਪਰ ਨਹੀਂ ਗਏ। ਉਹ ਰਿਡਿਊਸ ਕਰਨਾ ਉਹਨਾਂ ਨੇ ਸ਼ੁਰੂ ਕਰਤਾ ਸਰ, ਉਹ ਐਂ ਇੱਕਦਮ ਰਿਡਿਊਸ ਨਹੀਂ ਕਰ ਸਕਦੇ ਤੇ ਪਰ ਇਫੈਕਟ ਹਲੇ ਆਪਣੇ ਕੋਲ ਆਊਗਾ ਸਰ।
ਵੀਡੀਓ ਕਲਿੱਪ ਵਗੈਰਾ ਸਾਰੇ ਬਣਾ ਲਈ।
ਇਨ ਦੀ ਮੀਨ ਟਾਈਮ ਆਪਾਂ ਭੱਗਲ ਵੀ ਚਲਾ ਲਈ, ਬਾਕੀ ਸਾਰੇ ਦੁਬਾਰੇ ਚਲਾ ਲਏ ਸਰ। ਹਾਂਜੀ, ਪਾਣੀ ਕਰਤਾ ਭੁੱਲਰ ਤੋਂ ਬੰਨ ਮਾਰ ਕੇ ਪ੍ਰੋਪਰ ਇਹਨੂੰ ਫਿਰ ਉੱਪਰੋਂ ਮਿੱਟੀ ਨੂੰ ਥੱਲੇ ਢਾਹ ਲਿਆ ਕਿ ਹੁਣ ਥੱਲੇ ਤੱਕ ਪੂਰੀ ਕਰਾਂਗੇ ਸਰ। ਉਹ ਉੱਥੋਂ ਉਹ ਹੈ ਸਰ, ਠੀਕ ਹੈ ਜੀ, ਉਹ ਸਾਰਾ ਅੰਦਰ ਅੰਦਰ ਹੀ ਹੁੰਦਾ ਜੀ, ਉੱਪਰ ਨਹੀਂ। ਫਿਰ ਥੱਲੋਂ ਆਪਾਂ ਹੁਣ ਸਰ, ਹਾਂਜੀ ਹਾਂ, ਸਾਰੀ ਭੰਨ ਲਈ ਸਰ, ਇਹ ਤਾਂ ਉੱਪਰੋਂ ਕੈਵਿਟੀ ਭੰਨ ਕੇ ਸਾਰੀ ਮਿੱਟੀ ਭਰ ਕੇ ਥੱਲੇ ਤੱਕ ਬੰਦ ਕਰਤੀ ਸਾਰੀ।
ਹੁਣ ਆਪਾਂ ਨੀਚੇ ਤੱਕ ਚਲੇ ਗਏ ਉੱਥੇ।
ਇਹਦੇ ਬਾਰੇ ਸਰ ਜਾਣਕਾਰੀ ਦਿਓ।
ਦੇਖੋ, ਭਾਖੜਾ ਮੇਨ ਲਾਈਨ ਜਿਹੜੀ ਪਿਛਲੇ ਸਮੇਂ ਦੇ ਵਿੱਚ ਬੰਦ ਸੀ, ਕਿਉਂਕਿ ਪਿੱਛੇ ਰਿਪੇਅਰ ਵਰਕ ਚੱਲ ਰਿਹਾ ਸੀ ਤੇ ਉੱਥੇ ਪਾਣੀ ਛੱਡਿਆ ਗਿਆ ਇੱਕੀ ਮਈ ਨੂੰ, ਤਾਂ ਅੱਜ ਇੱਥੇ ਲੀਕੇਜ ਦਾ ਸਵੇਰੇ ਪਤਾ ਲੱਗਿਆ, ਕਿਉਂਕਿ ਅਕਸਰ ਜਦੋਂ ਨਹਿਰਾਂ ਖਾਲੀ ਰਹਿੰਦੀਆਂ ਨੇ ਤਾਂ ਉਦੋਂ ਚੂਹੇ ਵਗੈਰਾ ਖੱਡਾਂ ਬਣਾ ਲੈਂਦੇ ਆ। ਸੋ ਉਸੇ ਕਰਕੇ ਇਹ ਲੀਕੇਜ ਹੋ ਗਈ ਤੇ ਛੇ ਵਜੇ ਸਵੇਰੇ ਲੀਕੇਜ ਦਾ ਪਤਾ ਚੱਲਿਆ ਤਾਂ ਸਾਡੇ ਸਾਰੇ ਅਧਿਕਾਰੀ, ਸਾਡੇ ਚੀਫ ਇੰਜੀਨੀਅਰ ਸ਼ੇਰ ਸਿੰਘ ਭੁੱਲਰ ਸਾਹਿਬ ਸਾਡੇ ਐਸਸੀ ਨੇ, ਗੁਰਸ਼ਰਨ ਸਿੰਘ ਐਕਸੀਅਨ ਨੇ ਇੱਥੇ, ਹਰੀ ਆਪਣਾ ਆਸ਼ੀਸ਼ ਐਸਡੀਓ, ਸਾਰੇ ਅਧਿਕਾਰੀ ਸਾਰੇ ਤੁਰੰਤ ਇੱਥੇ ਪਹੁੰਚੇ ਹੈ ਤੇ ਸਵੇਰ ਤੋਂ ਕੰਮ ਚੱਲ ਰਿਹਾ ਤੇ ਬੜਾ ਸਮੇਂ ਤੇ ਪਤਾ ਲੱਗਿਆ ਤੇ ਸਮੇਂ ਤੇ ਸਾਰਾ ਕੰਟਰੋਲ ਕਰ ਲਿਆ ਗਿਆ। ਸੋ ਸਾਡੇ ਚੀਫ ਇੰਜੀਨੀਅਰ ਅੱਗੇ ਵੀ ਗਏ ਹੋਏ ਨੇ, ਕਿਉਂਕਿ ਅੱਗੇ ਵੀ ਨਹਿਰ ਖਾਲੀ ਰਹੀ ਸੀ ਤਾਂ ਅੱਗੇ ਵੀ ਸਾਰਾ ਦੇਖਣ ਗਏ ਹੋਏ ਆ। ਸੋ ਸਾਡਾ ਡਿਪਾਰਟਮੈਂਟ ਪੂਰੀ ਤਰ੍ਹਾਂ ਐਕਟਿਵ ਹੈ, ਸਾਰੀ ਮੋਨੀਟਰਿੰਗ ਕੀਤੀ ਜਾ ਰਹੀ ਹੈ, ਸਾਰਾ ਦੇਖਿਆ ਜਾ ਰਿਹਾ ਹੈ ਕਿ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਲੀਕੇਜ ਦੀ ਗੱਲ ਨਾ ਹੋਵੇ ਜਾਂ ਹੋਰ ਕਿਸੇ ਵੀ ਕਿਸਮ ਦੀ, ਕਿਉਂਕਿ ਰਿਪੇਅਰ ਵੀ ਹੁਣ ਹੋ ਰਹੀ ਹੈ, ਸਾਹਮਣੇ ਹਲੇ ਰਿਪੇਅਰ ਹੋ ਵੀ ਰਹੀ ਹੈ, ਅੱਗੇ ਵੀ ਕਈ ਪੁਆਇੰਟਾਂ ਤੇ ਰਿਪੇਅਰ ਹੋਈ ਹੈ। ਸੋ ਇਹ ਸਾਰਾ ਕੁਝ ਪੂਰੀ ਤਰ੍ਹਾਂ ਦੇਖਿਆ ਜਾ ਰਿਹਾ ਹੈ ਤੇ ਸਾਰਾ ਜਿਹੜਾ ਕੰਟਰੋਲ ਦੇ ਵਿੱਚ ਹੈ।
ਸਰ, ਸਾਰੀ ਦੀ ਚੈਕਿੰਗ ਹੋਊਗੀ ਹੁਣ ਅ, ਸਿਖਰ ਤੋਂ ਸਿਖਰ ਤੱਕ ਲਾਈਨ ਦੀ?
ਹਾਂ, ਚੈਕਿੰਗ ਤਾਂ ਚੱਲ ਰਹੀ ਹੈ। ਸਾਡੇ ਜਿਵੇਂ ਮੈਂ ਦੱਸਿਆ ਚੀਫ ਇੰਜੀਨੀਅਰ ਤੇ ਦੂਜੀਆਂ ਟੀਮਾਂ ਜਿਹੜੀਆਂ ਉਹ ਅੱਗੇ ਗਈਆਂ ਹੋਈਆਂ ਨੇ। ਪਾਣੀ ਵੀ ਅਸੀਂ ਉਸ ਹਿਸਾਬ ਦੇ ਨਾਲ ਕੰਟਰੋਲ ਕੀਤਾ ਕਿ ਪਾਣੀ ਪਹਿਲਾਂ ਘਟਾ ਕੇ ਚੱਲਣਾ, ਨਹੀਂ ਤਾਂ ਅੱਜ ਜੋ ਗਿਆਰਾਂ ਹਜ਼ਾਰ ਸੱਤ ਸੌ ਕਿਊਸਿਕ ਪਾਣੀ ਜਿਹੜਾ ਇਸ ਨਹਿਰ ਦੇ ਵਿੱਚ ਚੱਲਣਾ ਸੀ, ਇੱਕੀ ਮਈ ਤੋਂ ਬਾਅਦ ਜਿਵੇਂ ਪਾਣੀ ਰਿਲੀਜ਼ ਕਰਦੇ ਆ, ਗਿਆਰਾਂ ਹਜ਼ਾਰ ਸੱਤ ਸੌ ਦੀ ਕਪੈਸਿਟੀ ਹੈ, ਉਸ ਮੁਤਾਬਕ ਚੱਲਣਾ ਸੀ ਤੇ ਕਰੀਬ ਅੱਜ ਗਿਆਰਾਂ ਹਜ਼ਾਰ ਕਿਊਸਿਕ ਪਾਣੀ ਇਹਦੇ ਵਿੱਚ ਹੋ ਗਿਆ ਸੀ।
ਕੱਲ੍ਹ ਛਿਆਨਵੇਂ ਸੌ ਨੱਬੇ ਕਿਊਸਿਕ ਛੱਡਿਆ ਸੀ ਸਾਨੇ, ਕਿ ਹੌਲੀ ਹੌਲੀ ਪਾਣੀ ਛੱਡਦੇ ਆ ਤੇ ਪਾਣੀ ਵੱਧਦਾ, ਤੇ ਜਦੋਂ ਘਟਾਉਣਾ ਤਾਂ ਵੀ ਹੌਲੀ ਹੌਲੀ ਘਟਦਾ। ਸੋ ਅੱਜ ਜਿਵੇਂ ਲੀਕੇਜ ਹੋ ਗਈ ਤੀ ਤਾਂ ਕੁਝ ਘਟਾਉਣਾ ਵੀ ਪਿਆ, ਪਰ ਹੁਣ ਸਮੂਥਲੀ ਜਿੰਨਾ ਪਾਣੀ ਚੱਲਣਾ ਸੀ ਉਹ ਚੱਲ ਰਿਹਾ। ਬਾਕੀ ਦੇਖਾਂਗੇ ਇੱਕ ਅੱਧਾ ਦਿਨ ਸਾਰਾ ਚੈੱਕ ਕਰਕੇ ਤੇ ਇਸ ਨੂੰ ਨਹਿਰ ਨੂੰ ਪੂਰੀ ਸਹੀ ਢੰਗ ਦੇ ਨਾਲ ਹੈ ਜਿਹੜਾ ਰੂਟੀਨ ਦੇ ਵਿੱਚ ਅਸੀਂ ਉਹ ਚਲਾਵਾਂਗੇ।